ਅਮਨਪ੍ਰੀਤ ਕੌਰ ਨਾਲ ਤੁਹਾਡੀ ਗੱਲਬਾਤ ਹੋਈ ਕਦੇ? ਕੁਝ ਦੱਸਿਆ ਵੀ ਕੁਝ ਕਿਸੇ ਹਿਸਾਬ ਦੀ ਉਸਨੂੰ ਕਦੇ ਪਰੇਸ਼ਾਨੀ ਆ ਰਹੀ ਹੋਵੇ ਇਦਾਂ ਦੀ?
ਕਦੇ ਵੀ ਨਹੀਂ ਦੱਸਿਆ ਉਹਨੇ ਪਰੇਸ਼ਾਨੀ, ਉਹ ਤਾਂ ਬੜੀ ਖੁਸ਼ ਸੀਗੀ ਆਪਦੀ ਲਾਈਫ ਦੇ ਵਿੱਚ। ਅਸੀਂ ਉਹਨੂੰ ਕਿਹਾ ਸੀ ਵੀ ਤੂੰ ਆ ਜਾ, ਹੁਣ ਤੈਨੂੰ 4 ਸਾਲ ਹੋ ਗਏ ਗਈ ਨੂੰ, ਤੂੰ ਆ ਜਾ। ਉਹ ਕਹਿੰਦੀ ਡੈਡੀ ਮੇਰੀ PR ਹੋਣ ਵਾਲੀ ਹੈ, ਬਸ ਮੈਨੂੰ ਅਗਲੇ ਮਹੀਨੇ ਕਾਰਡ ਮਿਲ ਜੂਗਾ, ਮੈਂ ਫੇਰ ਆਉਂਗੀ ਪੱਕਾ।
ਬੇਹੱਦ ਖੁਸ਼ ਸੀ ਉਹ?
ਬੇਹੱਦ ਖੁਸ਼ ਸੀਗੀ ਉੱਥੇ।
ਕਦੇ ਜ਼ਿਕਰ ਹੋਇਆ ਹੋਵੇ ਉਸ ਨੌਜਵਾਨ ਦਾ, ਮਨਪ੍ਰੀਤ ਸਿੰਘ ਦਾ, ਕੁਝ ਉਸ ਹਿਸਾਬ ਨਾਲ?
ਕਦੇ ਵੀ ਕੋਈ ਕਿਸੇ ਦੀ ਜ਼ਿਕਰ ਨਹੀਂ ਸੀ। ਸਾਡੀ ਤਾਂ ਗੱਲਬਾਤ ਉਰੇ ਚੱਲਦੀ ਸੀ, ਮੁੰਡੇ ਨਾਲ ਅਸੀਂ ਵਿਆਹ ਕਰਨਾ ਸੀਗਾ ਜਦੋਂ ਹੁਣ ਉਰੇ ਆਉਂਦੀ ਉਹ।
ਬਿਲਕੁਲ, ਹੁਣ ਕੈਨੇਡਾ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਉਸ ਦੋਸ਼ੀ ਦੀ ਭਾਲ ਵੀ ਕਰ ਰਹੀ ਹੈ। ਹੁਣ ਇਹ ਵੀ ਸੁਣਨ ਚ ਆਇਆ ਵੀ ਉਹ ਉੱਥੋਂ ਭੱਜ ਚੁੱਕਿਆ ਕੈਨੇਡਾ ਛੱਡ ਕੇ, ਤਾਂ ਉਸ ਦਾ ਵੀ ਤੁਸੀਂ ਆਪਦੇ ਲੈਵਲ ਤੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਉਸ ਦਾ ਪਿਛੋਕੜ ਕਿੱਥੋਂ ਦਾ ਪੰਜਾਬ ਤੋਂ?
ਸਾਨੂੰ ਹਜੇ ਉਹਦਾ ਕੁਝ ਵੀ ਨਹੀਂ ਪਤਾ ਲੱਗਿਆ ਜੀ ਪਿਛੋਕੜ ਕਿੱਥੇ ਦਾ ਕਿੱਥੇ ਨਾ, ਜਦੋਂ ਗੌਰਮੈਂਟ ਦੱਸੂਗੀ ਫੇਰ ਆ।
ਕੈਨੇਡਾ ਦੇ ਵਿੱਚੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆਉਂਦੀ ਹੈ, 27 ਸਾਲਾ ਅਮਨਪ੍ਰੀਤ ਕੌਰ ਦਾ ਕਤਲ ਹੋ ਜਾਂਦਾ ਹੈ। ਕੁਝ ਸਮੇਂ ਬਾਅਦ ਉਸ ਨੂੰ PR ਮਿਲਣੀ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈਗੀ ਹੈ ਮੰਦਭਾਗੀ ਘਟਨਾ ਸਾਹਮਣੇ ਆਉਂਦੀ ਹੈ। ਇਸ ਵਕਤ ਅਸੀਂ ਅਮਨਪ੍ਰੀਤ ਕੌਰ ਸੈਣੀ ਦੇ ਘਰ 'ਚ ਮੌਜੂਦ ਹਾਂ, ਜਿੱਥੇ ਮਾਤਮ ਦੇ ਸੱਥਰ ਵਿਛੇ ਹੋਏ ਨੇ। ਸੋ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ, ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਅੰਕਲ, ਬੇਹੱਦ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆਈ ਹੈ। ਸਾਡਾ ਮਨ ਨਹੀਂ ਕਰਦਾ ਤੁਹਾਨੂੰ ਸਵਾਲ ਅਸੀਂ ਕਰੀਏ, ਕਿਉਂਕਿ ਅਸੀਂ ਤੁਹਾਡੇ ਜਜ਼ਬਾਤ ਸਮਝ ਸਕਦੇ ਹਾਂ ਕੀ ਤੁਹਾਡੇ ਤੇ ਬੀਤ ਰਹੀ ਹੈ। ਅਮਨਪ੍ਰੀਤ ਕੌਰ ਨਾਲ ਤੁਹਾਡੀ ਗੱਲਬਾਤ ਹੋਈ ਕਦੇ? ਕੁਝ ਦੱਸਿਆ ਵੀ ਕੁਝ ਕਿਸੇ ਹਿਸਾਬ ਦੀ ਉਸਨੂੰ ਕਦੇ ਪਰੇਸ਼ਾਨੀ ਆ ਰਹੀ ਹੋਵੇ ਇਦਾਂ ਦੀ?
ਕਦੇ ਵੀ ਨਹੀਂ ਦੱਸਿਆ ਉਹਨੇ ਪਰੇਸ਼ਾਨੀ, ਉਹ ਤਾਂ ਬੜੀ ਖੁਸ਼ ਸੀਗੀ ਆਪਦੀ ਲਾਈਫ ਦੇ ਵਿੱਚ। ਵਧੀਆ ਪਰਮਾਨੈਂਟ ਜੌਬ ਸੀਗੀ ਉਹਦੀ ਉੱਥੇ। ਉਹ ਤਾਂ ਸਾਡੇ ਨਾਲ ਇੱਕ ਦਿਨ ਪਹਿਲਾਂ ਹੀ ਗੱਲ ਹੋਈ ਆ, ਉਹ ਘੰਟਾ ਘੰਟਾ ਗੱਲਾਂ ਕਰਦੀ ਰਹਿੰਦੀ ਸੀ ਉਹ। ਉਹ ਕਹਿੰਦੀ ਸੀ ਮੇਰੀ ਡਿਊਟੀ ਹੈ ਡੈਡੀ, ਫਿਰ ਮੈਂ ਹੁਣ ਡਿਊਟੀ 'ਤੇ ਜਾਣਾ ਹੋਊਗਾ। ਮੈਂ ਚੱਲ ਕੋਈ ਪੁੱਤ ਨਾ, ਡਿਊਟੀ ਤੇ ਤੈਨੇ ਕਰਨੀ ਆ। ਅਸੀਂ ਉਹਨੂੰ ਕਿਹਾ ਸੀ ਵੀ ਤੂੰ ਆ ਜਾ, ਹੁਣ ਤੈਨੂੰ 4 ਸਾਲ ਹੋ ਗਏ ਗਈ ਨੂੰ, ਤੂੰ ਆ ਜਾ। ਉਹ ਕਹਿੰਦੀ ਡੈਡੀ ਮੇਰੀ PR ਹੋਣ ਵਾਲੀ ਆ, ਬਸ ਮੈਨੂੰ ਅਗਲੇ ਮਹੀਨੇ ਕਾਰਡ ਮਿਲ ਜੂਗਾ, ਮੈਂ ਫੇਰ ਆਉਂਗੀ ਪੱਕਾ।
ਬੇਹੱਦ ਖੁਸ਼ ਸੀ ਉਹ?
ਬੇਹੱਦ ਖੁਸ਼ ਸੀਗੀ ਉੱਥੇ।
ਕਦੇ ਜ਼ਿਕਰ ਹੋਇਆ ਹੋਵੇ ਉਸ ਨੌਜਵਾਨ ਦਾ, ਮਨਪ੍ਰੀਤ ਸਿੰਘ ਦਾ, ਕੁਝ ਉਸ ਹਿਸਾਬ ਨਾਲ?
ਕਦੇ ਵੀ ਕੋਈ ਕਿਸੇ ਦੀ ਜ਼ਿਕਰ ਨਹੀਂ ਸੀ। ਸਾਡੀ ਤਾਂ ਗੱਲਬਾਤ ਉਰੇ ਚੱਲਦੀ ਸੀ, ਮੁੰਡੇ ਨਾਲ ਅਸੀਂ ਵਿਆਹ ਕਰਨਾ ਸੀਗਾ ਜਦੋਂ ਹੁਣ ਉਰੇ ਆਉਂਦੀ ਉਹ। ਅਸੀਂ ਉਰੇ ਉਹਦਾ ਮੁੰਡਾ ਦੇਖ ਰੱਖਿਆ ਸੀਗਾ, ਉਹਦੇ ਨਾਲ ਉਹਦੇ ਵਿਆਹ ਕਰਨਾ ਸੀ ਅਸੀਂ। ਉਹ ਕਹਿੰਦੀ ਮੈਂ 5-4 ਮਹੀਨਿਆਂ ਵਾਸਤੇ ਆਉਂਗੀ, ਇਕੱਠੇ ਹੀ ਆਉਂਗੀ ਫਿਰ ਮੈਂ, ਹੁਣ ਤਾਂ ਮਹੀਨੇ ਵਾਸਤੇ ਨਹੀਂ ਆਉਂਦੀ ਹੈਗੀ। ਇਹੋ ਜਿਹੀ ਕੋਈ ਗੱਲਬਾਤ ਹੈ ਹੀ ਨਹੀਂ ਸੀਗੀ। ਜੇ ਕੋਈ ਹੁੰਦੀ ਸਾਨੂੰ ਦੱਸਦੀ, ਮਾੜਾ ਜਿਹਾ ਵੀ ਨਹੀਂ ਸਾਨੂੰ ਕੋਈ ਡਾਊਟ ਹੈਗਾ ਸੀਗਾ।
ਠੀਕ ਹੈ। ਤੇ ਅੰਕਲ, ਕਦੋਂ ਕਦੋਂ ਭੇਜਿਆ ਸੀ ਕੈਨੇਡਾ ਉਸਨੂੰ?
ਉਹ ਤਾਂ ਬੜੀ ਕੈਨੇਡਾ ਗਈ ਸੀ ਉਹ 2021 ਦੇ ਵਿੱਚ, ਸਤੰਬਰ ਇਨਟੇਕ ਦੇ ਵਿੱਚ।
PR ਕਿੰਨੇ ਸਮੇਂ ਬਾਅਦ ਆਉਣੀ ਸੀ ਉਸਦੀ?
PR ਬਸ ਨੈਕਸਟ ਆ ਜਾਂਦੀ ਨਾ, 11 ਮਹੀਨੇ ਚ ਉਹਦੀ PR card ਮਿਲ ਜਾਣਾ ਸੀਗਾ। ਹੁਣ ਉਹਦੀ ਪਾਈ ਹੋਈ ਸੀਗੀ ਮਈ ਦੀ, ਜੂਨ ਦੀ ਪਾਈ ਹੋਈ ਸੀਗੀ ਉਹਦੀ। ਉਹਨਾਂ ਨੇ 6 ਮਹੀਨੇ ਦਾ ਟਾਈਮ ਦਿੱਤਾ ਸੀਗਾ ਉਹਨਾਂ ਨੇ ਵੀ 6 ਮਹੀਨੇ 'ਚ ਉਹਦੀ PR ਆ ਜਾਣੀ ਸੀਗੀ। ਬਸ ਸਾਰੇ ਫਾਰਮੈਲਿਟੀਆਂ ਪੂਰੀਆਂ ਹੋ ਚੁੱਕੀਆਂ ਸੀ, ਬਸ ਕਾਰਡ ਮਿਲਣਾ ਹੀ ਬਾਕੀ ਸੀਗਾ।
ਬਿਲਕੁਲ, ਹੁਣ ਕੈਨੇਡਾ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਉਸ ਦੋਸ਼ੀ ਦੀ ਭਾਲ ਵੀ ਕਰ ਰਹੀ ਹੈ। ਹੁਣ ਇਹ ਵੀ ਸੁਣਨ ਚ ਆਇਆ ਵੀ ਉਹ ਉੱਥੋਂ ਭੱਜ ਚੁੱਕਿਆ ਕੈਨੇਡਾ ਛੱਡ ਕੇ, ਤਾਂ ਉਸ ਦਾ ਵੀ ਤੁਸੀਂ ਆਪਦੇ ਲੈਵਲ ਤੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਉਸ ਦਾ ਪਿਛੋਕੜ ਕਿੱਥੋਂ ਦਾ ਪੰਜਾਬ ਤੋਂ?
ਸਾਨੂੰ ਹਜੇ ਉਹਦਾ ਕੁਝ ਵੀ ਨਹੀਂ ਪਤਾ ਲੱਗਿਆ ਜੀ ਪਿਛੋਕੜ ਕਿੱਥੇ ਦਾ ਕਿੱਥੇ ਨਾ, ਜਦੋਂ ਗੌਰਮੈਂਟ ਦੱਸੂਗੀ ਫੇਰ ਆ। ਫਿਰ ਅਸੀਂ ਸੈਂਟਰ ਗੌਰਮੈਂਟ ਤੇ ਪੰਜਾਬ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਉਹ ਕੈਨੇਡਾ ਗੌਰਮੈਂਟ ਉਰੇ ਤੁਹਾਨੂੰ ਭੇਜੂਗੀ ਇਨਫੋਰਮੇਸ਼ਨ ਤੇ ਉਹਦੇ 'ਤੇ ਹੂਬਹੂ ਪੜਤਾਲ ਕੀਤੀ ਜਾਵੇ। ਅਸੀਂ ਤਾਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇਹਦੀ ਜ਼ੋਰਦਾਰ ਅਪੀਲ ਕਰਦੇ ਹਾਂ।
ਅਮਨਪ੍ਰੀਤ ਕੌਰ ਦੀ ਜਿਹੜੀ ਵੱਡੀ ਭੈਣ ਆ, ਉਹ ਹੁਣ Canada ਦੇ ਵਿੱਚ ਸੁਰੱਖਿਅਤ ਥਾਂ ਤੇ ਆ? ਉਹ ਕਿੱਥੇ ਆ ਉਹ ਇਸ ਵਕਤ?
ਹਾਂ, ਉਹ ਪੁਲਿਸ ਨੇ ਉਹਨੂੰ ਪ੍ਰੋਟੈਕਸ਼ਨ ਦੇ ਰੱਖੀ ਆ, ਆਪਦੇ ਲਵੇ ਰੱਖਿਆ ਹੋਇਆ ਉੱਥੇ 5 ਦਿਨਾਂ ਬਾਅਦ, ਤੇ ਉਹਨੂੰ ਆਪਣਾ ਸਿਮ ਵੀ ਆਪਦੇ ਰੱਖਿਆ ਵੀ ਤਾਂ ਕਿਸੇ ਨਾਲ ਗੱਲ ਨਹੀਂ ਕਰਨੀ, ਵੀ ਕੋਈ ਉਹਦੇ ਨਾਲ ਮਿਸ ਹੈਪਨਿੰਗ ਨਾ ਹੋ ਜੇ। ਉਹ ਪੂਰੀ ਪ੍ਰੋਟੈਕਸ਼ਨ ਦੇ ਵਿੱਚ ਹੀ ਹੈਗੀ ਆ ਉੱਥੇ ਉਹ ਟੋਰਾਂਟੋ, ਹਾਂ, ਜਿੰਨਾ ਚਿਰ ਕਿ ਕਾਰਵਾਈਆਂ ਪੂਰੀਆਂ ਨਹੀਂ ਹੁੰਦੀਆਂ।
ਪ੍ਰੋਟੈਕਸ਼ਨ ਵਿੱਚ। ਤੇ ਅੰਕਲ, ਕੀ ਅਪੀਲ ਕਰਦੇ ਹੋ, ਕਿਉਂਕਿ ਹੁਣ ਸਾਰਾ ਇੱਕ ਪ੍ਰੋਸੈਸ ਚੱਲੇਗਾ, ਅਮਨਪ੍ਰੀਤ ਕੌਰ ਦੀ ਮ੍ਰਿਤਕ ਦੇਹ ਵੀ ਪੰਜਾਬ ਵਿੱਚ ਆਊਗੀ, ਸੋ ਕਿਵੇਂ ਦੇਖਦੇ ਹੋ ਵੀ ਕਦੇ ਤੁਸੀਂ ਸੋਚ ਵੀ ਨਹੀਂ ਸਕਦੇ ਸੀ ਵੀ ਇੱਦਾਂ ਦੀ ਮੰਦਭਾਗੀ ਘਟਨਾ ਹੋ ਜਾਊਗੀ?
ਨਹੀਂ, ਸਾਨੂੰ ਤਾਂ ਇਹ ਤਾਂ ਸੋਚ ਵੀ ਨਹੀਂ ਸਕਦੇ ਬਈ। ਸਾਡਾ ਹੁਣ ਵੀ ਜਦੋਂ ਦਿਮਾਗ 'ਚ ਆਉਂਦਾ, ਦਿਮਾਗ ਫਟਣ ਨੂੰ ਬਲਾਸਟ ਹੁੰਦਾ ਸਾਡਾ ਦਿਮਾਗ ਵੀ ਇਹ ਸਾਡੇ ਨਾਲ ਕੀ ਵਾਪਰ ਗਿਆ, ਇਹ ਘਟਨਾ ਕੀ ਵਾਪਰ ਗਈ ਇਹ। ਹੁਣ ਉਹਦੀ ਅਸੀਂ ਮ੍ਰਿਤਕ ਦੇਹ ਤਾਂ ਅਸੀਂ ਉਹਦੀ ਬੋਡੀ ਤਾਂ ਅਸੀਂ ਆਪਣੇ ਸੰਗਰੂਰ ਹੀ ਲੈ ਕੇ ਆਵਾਂਗੇ, ਪੰਜਾਬ 'ਚ ਲੈ ਕੇ ਆਵਾਂਗੇ, ਪੂਰੀ ਉਹਦਾ ਸੰਸਕਾਰ ਕਰਾਂਗੇ, ਸਾਰਾ ਕੁਛ ਕਰਾਂਗੇ। ਜੇ ਕੋਈ ਗੌਰਮੈਂਟ ਸਾਡੀ ਮਦਦ ਕਰ ਸਕਦੀ ਆ ਤਾਂ ਅਸੀਂ ਬੜੇ ਧੰਨਵਾਦੀ ਹੋਵਾਂਗੇ ਉਹਦੇ।
ਬਿਲਕੁਲ। ਸੋ ਇਹ ਸਨ ਅਮਨਪ੍ਰੀਤ ਕੌਰ ਸੈਣੀ ਦੇ ਫਾਦਰ ਸਾਹਿਬ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਅੱਜ ਪਰਿਵਾਰ ਦੇ ਘਰ 'ਚ ਮਾਤਮ ਦੇ ਸੱਥਰ ਵਿਛ ਚੁੱਕੇ ਨੇ। ਚੰਗੇ ਭਵਿੱਖ ਖਾਤਰ ਲੜਕੀ ਨੂੰ Canada ਭੇਜਿਆ ਸੀ, ਮਹਿਜ਼ ਕੁਝ ਹੀ ਸਮੇਂ ਬਾਅਦ ਉਸ ਦੀ PR ਆ ਜਾਣੀ ਸੀ ਤੇ ਅੱਜ ਹੱਸਦਾ ਖੇਡਦਾ ਪਰਿਵਾਰ ਜਿਹੜਾ ਹੈਗਾ, ਅੱਜ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਘਰ ਵਿੱਚ ਮਾਤਮ ਦੇ ਸੱਥਰ ਵਿਛ ਚੁੱਕੇ ਨੇ। Raju Sharma, daily post Punjabi.